ਦੋਸਤੋ, ਅੱਜ ਦੇ ਇਸ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਮੂਹ ਸਿੱਖ ਭਾਈਚਾਰੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਥਾਨ ਇੱਕ ਪਵਿੱਤਰ ਸਥਾਨ ਹੈ। ਇਸ ਸਥਾਨ ਦੇ ਉੱਤੇ ਕੰਮ ਕਰ ਰਹੇ ਵਿਅਕਤੀ ਦੀ ਸਿੱਖ ਭਾਈਚਾਰੇ ਵਿੱਚ ਬਹੁਤ ਇੱਜ਼ਤ ਤੇ ਸਨਮਾਨ ਹੈ। ਪਿਛਲੇ ਕੁਝ ਦਿਨਾਂ ਤੋਂ ਜੋ ਜਥੇਦਾਰ ਸਾਹਿਬ ਨੇ ਬਾਲੀਵੁੱਡ ਸਟਾਰ ਪ੍ਰੀਤੀ ਚੋਪੜਾ ਤੇ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਰਾਘਵ ਚੱਢਾ ਦੀ ਮਿਲਣੀ ਵਿੱਚ ਜਾ ਕੇ ਜੋ ਪ੍ਰਭਾਵ ਦਿੱਤਾ ਆ, ਉਸ ਦੀ ਦੇਸ਼ ਵਿਦੇਸ਼ ਦੇ ਸਿੱਖਾਂ ਵੱਲੋਂ ਬਹੁਤ ਨੁਕਤਾਚੀਨੀ ਹੋ ਰਹੀ ਹੈ। ਇਸ ਤੋਂ ਪਹਿਲਾਂ ਕਿ ਅਗਲੀ ਗੱਲ ਕੀਤੀ ਜਾਵੇ, ਸਭ ਤੋਂ ਪਹਿਲਾਂ ਜਥੇਦਾਰ ਅਕਾਲ ਤਖਤ ਸਾਹਿਬ ਲਈ do and ਡੋਂਟਸ ਹੋਣੇ ਚਾਹੀਦੇ ਆ ਕਿ ਉਹਨਾਂ ਨੇ ਕਿਹੜੀਆਂ ਗੱਲਾਂ ਦਾ ਤੇ ਕਿਸ ਤਰੀਕੇ ਨਾਲ ਪਾਲਣ ਕਰਨਾ, ਕਿਹੜੀਆਂ ਗੱਲਾਂ ਨੂੰ ਕਿਸ ਤਰੀਕੇ ਨਾਲ ਪਾਲਣ ਨਹੀਂ ਕਰਨਾ ਜਾਂ ਉਹਦਾ ਮੁਕਾਬਲਾ ਕਿਸ ਤਰ੍ਹਾਂ ਕਰਨਾ ਹੈ। ਜਿੱਥੋਂ ਤੱਕ ਮੇਰੀ ਜਾਣਕਾਰੀ ਆ ਕਿ ਇਹੋ ਜਿਹਾ ਕੋਈ ਰੂਲ ਰੈਗੂਲੇਸ਼ਨ ਜਥੇਦਾਰ ਸਾਹਿਬ ਵੱਲ ਨਿਯਤ ਨਹੀਂ ਹਨ, ਜੇ ਹਨ ਵੀ ਤੇ ਉਹਨਾਂ ਦੀ ਘੋਰ ਉਲੰਘਣਾ ਹੋ ਰਹੀ ਹੈ। ਇਸ ਸਮਾਗਮ ਵਿੱਚ ਜਥੇਦਾਰ ਸਾਹਿਬ ਨੇ ਜਾ ਕੇ ਜਿੱਥੇ ਇੱਕ ਚਰਚਾ ਛੇੜ ਦਿੱਤੀ ਹੈ, ਉੱਥੇ ਜਥੇਦਾਰ ਸਾਹਿਬ ਦੇ ਇਸ ਅਹੁਦੇ ਦੀ ਵੀ ਇੱਕ, ਮੈਂ ਸਮਝਦਾ ਇੱਕ ਜਥੇਦਾਰ ਸਾਹਿਬ ਦੀ ਅਹੁਦੇ ਦੀ ਵੀ ਮਹਾਨਤਾ ਨੂੰ ਘਟਾਇਆ ਆ। ਦਰਅਸਲ 'ਚ ਜਿੱਥੋਂ ਤੱਕ ਸਿੱਖਾਂ ਦਾ ਸੰਬੰਧ ਹੈ ਜਾਂ ਸਿੱਖ ਭਾਈਚਾਰੇ ਦਾ ਸੰਬੰਧ ਹੈ, ਸਿੱਖ ਇਹ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲ ਤਖਤ ਸਾਹਿਬ ਸਿੱਖਾਂ ਦਾ ਹੀ ਨਹੀਂ, ਸਗੋਂ ਦੁਨੀਆ ਭਰ ਦੇ ਸਿੱਖਾਂ ਦਾ ਔਰ ਦੁਨੀਆ ਭਰ ਦੇ ਹੋਰ ਭਾਈਚਾਰੇ ਦਾ ਵੀ ਇੱਕ ਮਹਾਨ ਤੀਰਥ ਅਸਥਾਨ ਹੈ।
ਔਰ ਇਸ ਤੀਰਥ ਅਸਥਾਨ ਦੇ ਉੱਤੇ ਹਰ ਇੱਕ ਸਿੱਖ, ਘੱਟੋ ਘੱਟ ਹਰ ਇੱਕ ਸਿੱਖ ਜਿਹੜਾ ਉਹ ਆਪਣਾ ਸਿਰ ਜਿਹੜਾ ਨਿਮਰਤਾ ਦੇ ਨਾਲ ਝੁਕਾਉਂਦਾ ਆ। ਕੁਝ ਗਲਤੀਆਂ ਜਿਹੜੀਆਂ ਇਸ ਸਮਾਗਮ ਵਿੱਚ ਜਥੇਦਾਰ ਸਾਹਿਬ ਨੇ ਕੀਤੀਆਂ, ਉਹਨਾਂ ਉੱਤੇ ਵੀ ਚਰਚਾ ਹੋਣੀ ਜ਼ਰੂਰੀ ਹੈ। ਸਭ ਤੋਂ ਪਹਿਲਾਂ, ਜਾਣ ਤੋਂ ਪਹਿਲਾਂ, ਉਹ ਸਮਾਗਮ ਅਟੈਂਡ ਕਰਨ ਤੋਂ ਪਹਿਲਾਂ ਜਥੇਦਾਰ ਨੂੰ ਇਹ ਗੱਲ ਚੈੱਕ ਕਰਨੀ ਚਾਹੀਦੀ ਸੀ ਕਿ ਉੱਥੇ ਜੇ ਸਮਾਗਮ ਵਿੱਚ ਉਹ ਸ਼ਾਮਲ ਹੋਣ ਜਾ ਰਹੇ ਆ, ਕਿ ਉੱਥੇ ਕੋਈ ਐਸੀ ਗੱਲ ਤਾਂ ਨਹੀਂ ਕੀਤੀ ਜਾਵੇਗੀ ਜਿਹਦੇ ਨਾਲ ਸਿੱਖ ਭਾਈਚਾਰੇ ਦਾ ਨਾਂ ਜਿਹੜਾ ਨੀਵਾਂ ਹੋਏਗਾ ਜਾਂ ਜਿਹੜੀਆਂ ਸਿੱਖਾਂ ਦੀ ਰਹਿਤ ਮਰਿਆਦਾ ਆ, ਉਹਦੀ ਕੋਈ ਉਲੰਘਣਾ ਕੀਤੀ ਹੈ। ਲੇਕਿਨ ਉੱਥੇ ਸ਼ਰਾਬ ਮੀਟ ਵੀ ਵਰਤਿਆ, ਸਭ ਕੁਝ ਹੋਇਆ। ਜਦੋਂ ਸਿੰਘ ਕੀਰਤਨ ਕਰ ਰਹੇ ਸੀ, ਉਸ ਦੇ ਅੱਗੇ ਇਹ ਜਿਹੜੀ ਮੰਗਣੀ ਆ, ਜਿਸ ਜੋੜੇ ਦੀ ਮੰਗਣੀ ਸੀ, ਪਰਨੀਤੀ ਚੌਪੜਾ ਔਰ ਰਾਘਵ ਚੱਢਾ ਦੀ, ਉਹ ਸਾਹਮਣੇ ਜਿਹੜੇ ਇੱਕ ਗੱਦੇ ਦੇ ਉੱਤੇ ਬੈਠੇ ਸੀ। ਜਦ ਕਿ ਅੱਜ ਤੱਕ ਅਸੀਂ ਅਜਿਹਾ ਕੋਈ ਵੀ ਗੱਲ ਨਹੀਂ ਦੇਖੀ ਜਿੱਥੇ ਕੀਰਤਨੀ ਜਥੇ ਦੇ ਸਾਹਮਣੇ ਇੱਕ ਜੋੜੀ ਜਿਹੜੀ ਆ ਉਹ ਗੱਦੇ ਦੇ ਉੱਤੇ ਬੈਠੀ ਹੋਵੇ। ਜੇ ਕੀਰਤਨ ਕਰਨ ਵਾਲੇ ਵੀ ਸਿੰਘ ਉੱਥੇ ਜਾਣਾ ਚਾਹੁੰਦੇ ਸਨ, ਰੱਜ ਕੇ ਜਾਣ, ਜ਼ਰੂਰ ਜਾਣ, ਉਹਨਾਂ ਨੂੰ ਜਾਣਾ ਵੀ ਚਾਹੀਦਾ, ਲੇਕਿਨ ਉਹਨਾਂ ਨੂੰ ਪਹਿਲਾਂ ਦੋ ਚਾਰ ਕੁਐਸਚਨ ਜਿਹੜੇ ਆ ਉਹਨਾਂ ਲੋਕਾਂ ਤੋਂ ਪੁੱਛਣੇ ਚਾਹੀਦੇ ਸਨ ਜਿਹੜੇ ਉਹਨਾਂ ਨੂੰ ਇਸ ਸਮਾਗਮ ਵਿੱਚ ਸ਼ਾਮਲ ਹੋਣ ਲਈ ਸੱਦਾ ਦੇਣ ਆਏ ਹਨ। ਸਭ ਤੋਂ ਪਹਿਲਾਂ ਉਹਨਾਂ ਨੂੰ ਚੈੱਕ ਕਰਨਾ ਚਾਹੀਦਾ ਸੀ ਕਿ ਜਦੋਂ ਉਹਨਾਂ ਨੇ ਕੀਰਤਨ ਕਰਨਾ, ਉਸ ਵਕਤ ਜੋੜੀ ਜਿਹੜੀ ਆ ਉਹ ਕਿੱਥੇ ਬੈਠੇਗੀ ਔਰ ਕਿਸ ਤਰ੍ਹਾਂ ਬੈਠੇਗੀ ਔਰ ਉਹਦੇ ਵਿੱਚ ਕੌਣ-ਕੌਣ ਸ਼ਾਮਲ ਹੋਏਗਾ, ਕਿੱਥੇ ਉਹ ਖੜ੍ਹਾ ਹੋਏਗਾ, ਕਿੱਥੇ ਉਹ ਬੈਠੇਗਾ, ਵਗੈਰਾ ਵਗੈਰਾ। ਕਿਉਂਕਿ ਜੇ ਉਹ ਪਹਿਲਾਂ ਇਸ ਗੱਲ ਦੀ ਜਾਂਚ ਪੜਤਾਲ ਕਰਕੇ ਉਹਨਾਂ ਨੂੰ ਮਨ੍ਹਾ ਕਰ ਦਿੰਦੇ, ਤਾਂ ਇਹ ਜਿਹੜਾ ਵਿਵਾਦ ਛਿੜਿਆ ਆ, ਇਹ ਅੱਜ ਵਿਵਾਦ ਜਿਹੜਾ ਜਥੇਦਾਰ ਹਰਪ੍ਰੀਤ ਸਿੰਘ ਜੀ ਬਾਰੇ, ਇਹ ਵਿਵਾਦ ਨਹੀਂ ਸੀ ਉੱਠਣਾ। ਇਸੇ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਵੀ ਜਾਣ ਤੋਂ ਪਹਿਲਾਂ, ਉੱਥੇ ਜਾਣ ਤੋਂ ਪਹਿਲਾਂ ਵੀ ਇਹ ਗੱਲ ਪਤਾ ਕਰ ਲੈਣੀ ਚਾਹੀਦੀ ਸੀ, ਉੱਥੇ ਕਿਹੋ ਜਿਹਾ ਵਰਤਾਰਾ ਹੋਏਗਾ, ਉੱਥੇ ਸ਼ਰਾਬ ਵੰਡੀ ਜਾਏਗੀ ਕਿ ਨਹੀਂ ਵੰਡੀ ਜਾਏਗੀ, ਜਾਂ ਉੱਥੇ ਅਜਿਹੀਆਂ ਗੱਲਾਂ ਕੀਤੀਆਂ ਜਾਣਗੀਆਂ ਕਿ ਨਹੀਂ ਕੀਤੀਆਂ ਜਾਣਗੀਆਂ ਜਿਸ ਨਾਲ ਸਿੱਖ ਕੌਮ ਦਾ ਜਿਹੜਾ ਘਟਾਅ ਹੁੰਦਾ ਹੋਵੇ। ਹੁਣ ਅਕਸਰ ਆਪਾਂ ਵੇਖਿਆ ਆ ਕਿ ਰੋਮ ਦੇ ਪੋਪ ਜਿਹੜਾ, ਜਿਸ ਨੂੰ ਆਪਾਂ ਕਦੀ-ਕਦੀ ਅਕਾਲ ਤਖਤ ਤੇ ਬੈਠੇ ਸ਼ਖਸੀਅਤ ਨੂੰ ਵੀ ਉਹਦੇ ਪੋਪ ਦੇ ਨਾਲ ਮੁਕਾਬਲਾ ਕਰਦੇ ਹਾਂ, ਕਦੀ ਪੋਪ ਨੂੰ ਵੀ ਕਿਸੇ ਨਿੱਜੀ ਮੀਟਿੰਗਾਂ ਵਿੱਚ ਜਾਂਦਿਆਂ ਤੁਸੀਂ ਸੁਣਿਆ ਜਾਂ ਵੇਖਿਆ? ਮੇਰੀ ਤੁੱਛ ਬੁੱਧੀ ਅਨੁਸਾਰ ਕਦੇ ਵੀ ਰੋਮ ਦਾ ਪੋਪ ਜਿਹੜਾ ਉਹ ਇਹ ਅਜਿਹੇ ਪਰਸਨਲ ਸਮਾਗਮਾਂ ਵਿੱਚ ਨਹੀਂ ਜਾਂਦਾ। ਔਰ ਅੱਜ ਤੱਕ ਇਹ ਸ਼ਾਇਦ ਹਿਸਟਰੀ ਆ ਕਿ ਜਿੰਨੀਆਂ ਸਮਾਗਮਾਂ ਵਿੱਚ ਜਥੇਦਾਰ ਹਰਪ੍ਰੀਤ ਸਿੰਘ ਜੀ ਜਾਂਦੇ ਆ ਨਿੱਜੀ ਸਮਾਗਮਾਂ ਵਿੱਚ, ਓਨਿਆਂ ਦੇ ਵਿੱਚੋਂ ਉਹਨਾਂ ਦੇ ਮੁਕਾਬਲੇ ਤੇ ਜ਼ੀਰੋ ਵਾਰ ਜਿਹੜਾ ਪੋਪ ਆ ਰੋਮ ਦਾ, ਉਹ ਜਾਂਦਾ ਆ ਇਹੋ ਜਿਹੇ ਸਮਾਗਮਾਂ ਦੇ ਉੱਤੇ। ਲੇਕਿਨ ਕਈ ਹੋਰ ਵੀ ਇਹਦੇ ਬਾਰੇ ਗੱਲਾਂ ਜਿਹੜੀਆਂ ਚਰਚਾ ਵਿੱਚ ਹੋ ਆ ਰਹੀਆਂ ਕਿ ਜਥੇਦਾਰ ਸਾਹਿਬ ਜਿੱਥੇ ਸਿੱਖ ਕੌਮ ਦੇ ਮਸਲਿਆਂ ਦਾ ਸਵਾਲ ਹੈ, ਉੱਥੇ ਬਿਲਕੁਲ ਨਹੀਂ ਜਾਂਦੇ। ਜਿੱਥੋਂ ਤੱਕ ਮੇਰੀ ਸੋਚ ਹੈ, ਇਹ ਗੱਲ ਬਿਲਕੁਲ ਠੀਕ ਹੈ ਟਿੱਪਣੀਕਾਰਾਂ ਦੀ। ਜਥੇਦਾਰ ਕਦੀ ਵੀ ਉਸ ਸਥਾਨ ਤੇ ਜਾਂਦੇ ਨਹੀਂ ਦੇਖੇ ਜਿੱਥੇ ਸਿੱਖ ਕੌਮ ਦੇ ਮੁੱਦਿਆਂ ਦਾ ਸਵਾਲ ਹੈ, ਸਿੱਖ ਕੌਮ ਦੀ ਅਣਖ ਦਾ ਸਵਾਲ ਹੈ। ਕਦੀ ਜਥੇਦਾਰ ਸਾਹਿਬ ਕਿਸਾਨ ਮੋਰਚੇ ਵਿੱਚ ਗਏ? ਕਦੀ ਕਿਸੇ ਐਸੇ ਮਸਲਿਆਂ ਦੇ ਉੱਤੇ ਜਿਹਦਾ ਸੰਬੰਧ ਸਿੱਖਾਂ ਨਾਲ ਹੁੰਦਾ ਹੋਵੇ, ਉਹਨਾਂ ਮਸਲਿਆਂ ਉੱਥੇ ਜਾ ਕੇ ਸ਼ਾਮਲ ਹੋਏ ਜਾਂ ਉੱਥੇ ਜਾ ਕੇ ਮਸਲਿਆਂ ਸੰਬੰਧੀ ਜਾਣਕਾਰੀ ਪ੍ਰਾਪਤ ਕੀਤੀ? ਮੇਰੀ ਜਾਣਕਾਰੀ ਅਨੁਸਾਰ ਕਦੇ ਵੀ ਅਜਿਹਾ ਮੌਕਾ ਜਥੇਦਾਰ ਹਰਪ੍ਰੀਤ ਸਿੰਘ ਦੇ ਹੱਥ ਵਿੱਚ ਨਹੀਂ ਆਇਆ ਕਿ ਉਹਨਾਂ ਨੇ ਕਦੀ ਕਿਸੇ ਵੀ ਸਿੱਖ ਸੰਘਰਸ਼ ਦੇ ਵਿੱਚ ਸ਼ਾਮਲ ਹੋਣ ਵਾਲੇ ਲੋਕਾਂ ਨੂੰ ਹੱਲਾਸ਼ੇਰੀ ਦਿੱਤੀ ਹੋਵੇ ਜਾਂ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਖੜੇ ਹੋਣ। ਇਹ ਗੱਲਾਂ ਜਿਹੜੀਆਂ ਅਕਾਲ ਤਖਤ ਦੇ ਅਹੁਦੇਦਾਰ ਜਿਹੜੇ ਆ, ਉਹਨਾਂ ਦੇ ਅਹੁਦੇ ਨੂੰ ਵੀ ਇੱਕ ਨੀਵਾਂ ਦਿਖਾਉਂਦੀਆਂ। ਉਹਨਾਂ ਦਾ ਜਿੰਨਾ ਮਹੱਤਵ ਹੈ ਜਥੇਦਾਰ ਅਕਾਲ ਤਖਤ ਸਾਹਿਬ ਦਾ, ਉਸ ਅਹੁਦੇ ਦੀ ਮਾਣ ਮਰਿਆਦਾ ਨੂੰ ਵੀ ਕਾਇਮ ਨਹੀਂ ਰੱਖਦੀਆਂ। ਸੋ ਅਸੀਂ ਸਮਝਦੇ ਹਾਂ ਕਿ ਜਥੇਦਾਰ ਹਰਪ੍ਰੀਤ ਸਿੰਘ ਨੇ ਉੱਥੇ ਜਾ ਕੇ ਇੱਕ ਘੋਰ ਉਲੰਘਣਾ ਕੀਤੀ ਆ, ਜਿਹਦਾ ਇਹਦਾ ਸੁਝਾਅ ਆ, ਇਹਦੇ ਬਾਰੇ ਵੱਖ-ਵੱਖ ਸਿੱਖ ਜਥੇਬੰਦੀਆਂ ਤੋਂ ਇਹ ਸੁਝਾਅ ਲੈ ਕੇ ਇਸ ਮਸਲੇ ਦਾ ਜਿਹੜਾ ਹੱਲ ਹੈ ਉਹ ਕੱਢਿਆ ਜਾਣਾ ਚਾਹੀਦਾ ਆ ਔਰ ਇਹ ਰੋਜ਼ ਦੀ ਬਿਆਨਬਾਜ਼ੀ ਜਿਹੜੀ ਆ ਇੱਥੇ ਬੰਦ ਕਰਨੀ ਚਾਹੀਦੀ ਆ, ਤਾਂ ਕਿ ਜਥੇਦਾਰ ਹਰਪ੍ਰੀਤ ਸਿੰਘ ਦੀ ਜਿਹੜੀ ਸ਼ਖਸੀਅਤ ਹੈ, ਉਸ ਅਹੁਦੇ ਦਾ ਜਿਹੜਾ ਮਹੱਤਵ ਆ, ਉਹਨੂੰ ਹੋਰ ਨਾ ਘਟਾਇਆ ਜਾ ਸਕੇ। Thank you.